Friends, welcome to another vlog. ਹੋ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਮੰਮਾ ਨੂੰ ਅਸੀਂ ਕਰਤੀ ਹੈ ਇੱਕ ਡਿਮਾਂਡ ਕਿ ਮੰਮਾ, ਅੱਜ ਤੁਸੀਂ ਬਣਾਓ ਬ੍ਰੈਡ ਪਕੌੜੇ, ਕਿਉਂਕਿ ਅੱਜ ਸਾਡੀ ਹੈਗੀ ਆ ਛੁੱਟੀ, ਅੱਜ ਹੈਗਾ ਸੰਡੇ। ਹਨ ਅੱਜ ਮੰਮਾ ਸਾਡੇ ਵਾਸਤੇ ਬਣਾਓਗੇ ਬ੍ਰੈਡ ਪਕੌੜੇ। ਅੱਜ ਆਪਾਂ ਬ੍ਰੈਡ ਪਕੌੜੇ ਬਣਾਈਏ।
ਆਪਾਂ ਬੇਸਣ ਘੋਲ ਲਈਏ। ਬੱਚਿਆਂ ਦੀ ਡਿਮਾਂਡ ਆ ਗਈ ਆ ਕਿ ਸਾਨੂੰ ਅੱਜ ਬ੍ਰੈਡ ਪਕੌੜਾ ਬਣਾ ਕੇ ਖਵਾਓ। ਹੁਣ ਇਹਦੇ ਵਿੱਚ ਐਡ ਕਰ ਦਿੰਦੇ ਆਪਾਂ ਥੋੜੀ ਜੀ ਹਲਦੀ, ਨਮਕ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹਾਂ, ਮਿਰਚ, ਗਰਮ ਮਸਾਲਾ, ਥੋੜੀ ਜਿਹੀ ਪਾਵਾਂਗੇ ਆਪਾਂ ਅਜਵੈਨ। ਇਹਨੂੰ ਹੁਣ ਆਪਾਂ ਘੋਲ ਲੈਂਦੇ ਹਾਂ। ਲਓ ਜੀ, ਵਿੱਚ ਐਡ ਕਰ ਦਾਂਗੇ ਆਪਾਂ ਇਹਦੇ ਮੇਥੀ, ਧਨੀਆ ਵੀ ਪਾ ਸਕਦੇ ਹਾਂ, ਪਰ ਆਪਾਂ ਮੇਥੀ ਐਡ ਕਰ ਦਾਂਗੇ। ਤੇ ਹੁਣ ਇਸ ਮਿਕਸਚਰ ਨੂੰ ਆਪਾਂ ਘੋਲ ਲਾਂਗੇ ਪਾਣੀ ਪਾ ਕੇ, ਬੈਟਰ ਰੈਡੀ ਕਰ ਲਾਂਗੇ। ਆਪਣਾ ਰੈਡੀ ਹੋ ਗਿਆ ਤੇ ਹੁਣ ਆਪਾਂ ਕਰਦੇ ਹਾਂ ਬ੍ਰੈਡ ਦੀ ਕਟਿੰਗ। ਬ੍ਰੈਡਾਂ ਦੀ ਕਟਿੰਗ ਕਰ ਲਈ ਆਪਾਂ। ਇੱਧਰ ਘਿਓ ਵੀ, ਤੇਲ ਵੀ ਰੱਖ ਦਿੱਤਾ। ਇੱਧਰ ਆਪਾਂ ਚਾਹ ਵੀ ਰੱਖਤੀ ਬਣਨ ਵਾਸਤੇ ਗਰਮ ਗਰਮ। ਲੋ ਜੀ, ਹੁਣ ਆਪਾਂ ਲੱਗੇ ਆ ਫਰਾਈ ਕਰਨ। ਬੱਚੇ ਨੂੰ ਹੋਰ ਦੇ ਦਈਏ। ਚੱਕ ਲਾ ਲਾ।
ਕਿੱਦਾਂ ਦੇ ਲੱਗੇ ਪਾਪਾ?
ਬਹੁਤ ਘੈਂਟ ਯਾਰ, ਅੱਜ ਵਧੀਆ ਪੋਲੇ ਪੋਲੇ ਬਣੇ।
ਹਾਂ,
ਆਰਾਮ ਨਾਲ ਤੇ ਖਾਈਦਾ ਸਵਾਦ ਨਾਲ।
ਲੱਗੇ?
ਦਾਦੀ ਬੈਠੀ ਕਿਵੇਂ ਆ?
ਦੱਸੋ ਕਿੱਦਾਂ ਦੇ ਲੱਗੇ?
ਅਬੂ ਨੂੰ ਮਿਲਿਆ ਪ੍ਰੋਜੈਕਟ, ਇਹਨੇ ਪਲਾਂਟ ਇਹਦੇ ਵਿੱਚ ਉਗਾਉਣਾ ਸੀਡਸ ਪਾ ਕੇ। ਤੇ ਹੁਣ ਅਬੂ ਚੱਲੀ ਆ ਇਹਦੇ ਵਿੱਚ ਮਿੱਟੀ ਭਰਨ।
ਮਿੱਟੀ ਭਰਨ।
ਅਬੂ, ਉਹ ਢੇਰੀ ਚੋਂ ਭਰਨਾ, ਇਹਦੇ ਉੱਤੇ ਨਹੀਂ ਚੜਨਾ।
ਅਬ ਉਹਦੇ ਨਾਲ ਮਿੱਟੀ ਭਰੀ ਕਿੱਥੇ ਆ?
ਉੱਤੇ ਨਹੀਂ ਚੜ੍ਹਨਾ।
ਇੱਕ ਮਿੰਟ ਰੁਕ ਜਾ, ਰੁਕ ਜਾ, ਇੱਥੇ ਖੜੇ
ਅੱਗੇ ਇੱਧਰਲੇ ਪਾਸੇ ਬੀਜ ਘੱਟ ਹੋਏ ਆ, ਪਤਾ ਨਹੀਂ ਕੀ ਗੱਲ। ਇੱਧਰ ਹੁਣ ਪਾਵਾਂਗੇ ਸਹੀ ਸਾਈਡ
ਇੱਧਰ ਵੀ ਪਾ ਦਈਏ।
ਦਾਦੀ, ਇੱਥੇ ਉਹ ਪਿਆ ਸੀ।
ਸਿੱਟਾਂਗੇ ਥੋੜੇ ਜਿਹੇ।
ਚੱਲ ਇਹਦੇ ਨਾਲ ਹੀ ਪਾ।
ਚੱਲ ਅਬੂ ਜਾ।
ਉੱਥੋਂ ਪਰ ਢੇਰੀ ਚ ਪਾ ਲਾਂਗੇ, ਫੜ ਕੇ ਪਾਣੀ ਹੋਰ ਪਾ ਦੇਣੇ।
ਇੱਥੋਂ ਨਹੀਂ ਚੱਕੀ, ਉੱਥੋਂ ਚੱਕ ਕੇ ਆ। ਫੜਾ, ਮੈਂ ਤੈਨੂੰ ਲੈ ਕੇ ਆਇਆ।
ਗਰਮੀ ਇੰਨੀ, ਸੁੱਕ ਜਾਂਦੇ ਆ।
ਇੱਧਰ ਆਇਆ ਨਾਲ।
ਹੂੰ,
ਮੈਂ ਪਾ ਮੈਂ ਤਾਲੀ
ਚੱਲ ਭਲ ਅੱਧੀ ਕੁ ਕਰੀ। ਅੱਛਾ, ਧਿਆਨ ਨਾਲ ਉੱਤੇ ਨਾ ਚੜੀ।
ਇਹਦੇ ਉੱਤੇ ਨਾ ਚੜ੍ਹਨਾ। ਫੜ ਫੜ।
ਤੇ ਹੁਣ ਪਾ ਦਾਂ ਥੋੜਾ ਥੋੜਾ ਏਸੀ ਵਾਲਾ।
ਪਾ ਦੋ ਏਸੀ ਵਾਲਾ ਜਿਹੜਾ ਕਿ ਜ਼ਿਆਦਾ ਨਾ ਭਰੀ ਅਬੂ। ਅੱਛਾ,
ਉਹੀ ਤਾਂ ਮੈਂ ਕਹੀ ਜਾਂਦੀ ਇਹਨੂੰ ਫੋਨ।
ਭਰ ਲੈਂਦੇ, ਪਾ ਲੈਂਦੇ ਨੇ, ਕੋਈ ਨੀ। ਬਸ ਅੱਧੀ ਕੁ ਹੋ ਗਈ।
ਹਾਂ ਹਾਂ ਬਸ। ਨਹੀਂ ਹੋਈ, ਹਜੇ ਨਹੀਂ ਹੋਈ, ਹਜੇ ਹੋਰ ਪਾਣੀ ਆ, ਹੋਰ ਪਾਣੀ ਆ।
ਦਿਖਾਈ। ਹੋਰ ਪਾ ਲਾ ਹੇ।
ਫੜ ਕੇ ਰੱਖ, ਮੈਂ ਤੈਨੂੰ ਕੱਢ ਕੇ ਦਿੰਦੀ। ਸਹੀ ਸਹੀ ਮਿੱਟੀ
ਧਿਆਨ ਨਾਲ, ਧਿਆਨ ਨਾਲ, ਡਿੱਗਣਾ ਦੀ।
ਇਹਦੇ ਉੱਤੇ ਨਾ ਚੜ
ਉੱਤੇ ਨਾ ਚੜ੍ਹ ਪੁੱਤ।
ਪਤਾ।
ਸਾਈਡ ਤੇ ਕਰਦੇ, ਸਾਈਡ ਤੇ ਥੋੜਾ ਜਿਹਾ।
ਇੱਧਰ ਆਇਆ, ਇੱਧਰ ਕਰ। ਬਹੁਤ ਹੈ।
ਕਿੰਨੇ ਕੁ ਪਾਤੇ? ਦਿਖਾਈ। ਹਾਂ, ਠੀਕ ਹੈ।
ਰੁਕ ਜਾ, ਰੁਕ ਜਾ, ਇਹਨੂੰ ਬੈਂਡ ਕਰ ਲਈ ਥੋੜਾ ਜਿਹਾ। ਥੱਲੇ ਚ ਪਾਣੀ ਪਾ ਦਈਏ ਸਪਰੇ ਵਾਲਾ। ਵਾਈਟ ਵਾ ਵਾਈਟ ਕਿੱਦਾਂ ਹੋ ਗਿਆ? ਹਾਂ, ਪਤਾ ਨਹੀਂ। ਆ ਦੇਖੋ ਫਰੈਂਡਸ।
ਤੇ ਆਹ ਦੇਖੋ, ਆਪਾਂ ਇਹ ਬੋਤਲ ਦੀ ਕਟਿੰਗ ਕਰ ਲਈ ਆ ਤੇ ਇਹਦੇ ਵਿੱਚ ਹੁਣ ਮਿੱਟੀ ਪਾ ਦਿੱਤੀ ਆ ਅਬੂ ਨੇ।
ਹਾਂਜੀ, ਅਸੀਂ ਤੁਹਾਨੂੰ ਦਿਖਾਣਾ ਭੁੱਲ ਗਏ, ਸੌਰੀ ਫਰੈਂਡਸ।
ਤੇ ਹੁਣ ਅਬੂ ਇਹਦੇ ਵਿੱਚ ਸਪਰੇਅ ਕਰੂਗੀ। ਅਬੂ ਚੱਲ।
ਅਬੂ ਸਪਰੇ ਕਰ ਇਹ 'ਚ ਪਾਣੀ।
ਉਹ ਪੀ ਪਾਣੀ।
ਇਹ ਥੋੜਾ ਹੋਰ ਪਾਣੀ ਭਰਾਂ।
ਨਹੀਂ ਨਹੀਂ, ਬਹੁਤ ਆ ਇੱਕ ਵਾਰੀ।
ਬਹੁਤ। ਹਾਂ, ਇਹ 'ਚ ਥੋੜਾ ਪਾਣੀ।
ਸਪਰੇਅ ਬਾਅਦ ਚ ਕਰਨੀ, ਪਹਿਲਾਂ ਸੀਡਸ ਨਹੀਂ ਪਾਉਣੇ ਇਹਦੇ ਚ।
ਨਹੀਂ, ਪਹਿਲਾਂ ਸਪਰੇ ਕਰਾਂਗੇ, ਫਿਰ ਜਦੋਂ ਗਿੱਲੀ ਹੋ ਜਾਊਗੀ ਨਾ ਥੋੜੀ ਜਿਹੀ ਮਿੱਟੀ, ਫਿਰ ਉਹਦੇ ਵਿੱਚ ਬੀ ਪਾਵਾਂਗੇ। ਨਹੀਂ, ਪਹਿਲਾਂ ਬੀ ਪਾਉਂਦੇ ਆ, ਬਾਅਦ ਚ। ਨਹੀਂ ਨਹੀਂ, ਪਹਿਲਾਂ ਸਪਰੇ ਕਰਨਾ ਥੋੜਾ ਜਿਹਾ ਪਾਣੀ, ਫਿਰ ਉਹ ਗਿੱਲੀ ਹੋ ਜਾਊਗੀ।
ਚੱਲ ਥੋੜਾ ਜਿਹਾ ਸਪਰੇਅ, ਥੋੜੀ ਸਪਰੇਅ ਕਰ ਦੇ।
ਥੋੜਾ ਹੋਰ ਪਾ ਦੇ ਮਾੜਾ ਜਿਹਾ। ਬਸ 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 ਬਸ, ਇੰਨਾ ਨਹੀਂ ਪਾਉਣਾ, ਇੰਨਾ ਨਹੀਂ ਪਾਉਣਾ।
ਬਸ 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 ਬਸ।
ਹੁਣ ਬੀਜ ਲੈਣਾ ਆਪਾਂ।
ਤੇ ਹੁਣ ਇਹਦੇ ਵਿੱਚ ਆਪਾਂ ਕਿਹੜੇ ਸੀਡ ਲਾਵਾਂਗੇ ਜਿਹੜੇ ਗਰੋ ਕਰੂਗੇ? ਟਿਊਜ਼ਡੇ ਨੂੰ ਦਿਖਾਉਣੀ ਆ ਸਕੂਲ।
ਸਾਗ।
ਸਾਗ ਲਾ ਦਈਏ?
ਹਾਂ, ਚਲੋ ਸਾਗ ਲਾ ਦੇ। ਮੈਂ ਆਪਣੇ ਕੋਲ ਬਹੁਤ ਫਲਾਵਰ ਪਏ ਹੋਊਗੇ, ਫਲਾਵਰ ਲਾ ਦੇ।
ਸਾਗ ਦੇ ਬੀਜ।
ਨਹੀਂ, ਉਹਨਾਂ ਨੂੰ ਜ਼ਿਆਦਾ ਟਾਈਮ ਲੱਗ ਹਾਂ, ਟਾਈਮ ਲੱਗ ਜੂਗਾ।
ਉਹ ਛੇਤੀ ਨਹੀਂ ਉਹ ਉੱਗਣਨੇ। ਚੱਲ ਅਬੂ।
ਆ ਜਾਬੂ, ਸਾਗ ਲਾਉਣਾ ਆ।
ਸਾਗ ਵਾਲੇ ਲਾ ਦੇ ਬੀਜ, ਥੋੜੇ ਜਿਹੇ ਬੀਜ ਵਿੱਚ ਪਾ ਦੀ ਬਸ। ਹੂੰ
ਬਸ ਦੋ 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 ਉਹ ਦੋ ਹੀ ਬੀਜ ਪਾ ਦਿਓ, ਦੋ ਬਹੁਤ ਨੇ।
ਚਾਰ ਪੰਜ ਪਾ ਦੀ ਨਾ, ਫੇਰ ਹੀ ਉੱਗਣਗੇ, ਦਿਖਣਗੇ ਉਹ।
ਚਾਰ ਪੰਜ ਪੰਜ।
ਕਿੱਥੇ ਪਏ ਆ? ਇੱਥੇ ਰੱਖ ਅਬੂ।
ਨਹੀਂ ਮੰਮਾ, ਇੱਥੇ ਤਾਂ ਨਹੀਂ ਪਾਏ, ਉੱਥੇ ਪਏ ਆ ਅੰਦਰ। ਅੰਦਰ ਕਿੱਥੇ ਪਏ ਆ? ਬਾਹਰ ਦੇ ਅੰਦਰ।
ਚੱਲ ਦਬਾ ਦੇ ਅਬੂ। ਉਹਦੇ ਦੇ। ਹੂੰ ਫਿਰ ਇਹਦੇ ਵਿੱਚ ਸੀਡਸ ਪਾ ਦੀ, ਠੀਕ ਹੈ?
ਬਸ ਬਸ, ਇੰਨੀ ਨਹੀਂ ਕਰਨੀ।
ਖੋਲ ਦੇ, ਖੋਲ ਦੇ ਮਾੜੇ ਜਿਹੇ। ਅਬੂ ਲੱਗੀ ਆ ਸਾਗ ਦੇ ਬੀਜ ਲਾਉਣ, ਹਨਾ ਅਬੂ?
ਆ ਥੋੜਾ ਜਿਹਾ ਸਾਗ ਪਾ ਦਾ।
ਖਿਲਾਰ ਕੇ ਜੇ ਪਾ ਦੇ ਬਸ ਥੋੜੇ ਜਿਹੇ।
ਇੱਕ ਥੋੜਾ ਜਿਹਾ ਹੋਰ ਪਾ ਦੇ।
ਇੱਧਰਲੀ ਸਾਈਡ ਪਾਈ ਜਿੱਧਰ ਘੱਟ ਆ।
ਇੱਧਰ ਇੱਧਰ। ਬਸ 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 ਬਸ।
ਬਸ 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 ਬਸ। ਤੇ ਲੋ ਜੀ, ਹੁਣ ਅਬੂ ਅਬੂ ਦਿਖਾਊਗੀ ਆਪਣੇ ਸਕੂਲ, ਹਨਾ?
ਰੁਕ ਜਾਓ, ਉਹ ਥੋੜਾ ਜਿਹਾ ਇਹਨੂੰ ਦੱਬ ਦਈਏ।
ਜਦੋਂ ਥੋੜੇ ਜਿਹੇ ਹੋ ਗਏ। ਨਹੀਂ, ਦੱਬਣੇ ਨਹੀਂ, ਉੱਤੇ ਉੱਤੇ ਹੀ ਰੱਖੀ ਦੇ ਹੁੰਦੇ।
ਥੋੜਾ ਥੋੜਾ ਦੱਬ ਦੇ, ਥੋੜਾ ਥੋੜਾ।
ਨਹੀਂ ਨਹੀਂ, ਬਸ ਫੇਰ ਹੀ ਇਹ ਨਿਕਲੇ ਹੋਣੇ ਬਸ।
ਹਾਂ, ਠੀਕ ਹੈ, ਠੀਕ। ਪਾਣੀ ਪਾਣੀ ਆਪਣੇ ਸਪਰੇ ਵੀ ਕਰਤਾ ਤੇ ਹੁਣ ਬਣ ਚੁੱਕਾ ਹੈ। ਹੁਣ ਆਪਾਂ ਇਹਦਾ ਕੀ ਕਰੀਏ? ਧਿਆਨ ਨਾਲ ਰੱਖੀ, ਡੇਗ ਨਾ ਦੇਈਂ।
ਟਿਊਜ਼ਡੇ ਦਿਖਾਉਣਾ ਮੈਮ ਨੂੰ। ਇੱਥੇ ਰੱਖ ਦੋ ਬਸ। ਹੁਣ ਇਹਨੂੰ ਇਹਨੂੰ ਛੇੜਨਾ ਨਹੀਂ, ਠੀਕ ਆ?
ਹਾਂ, ਇਹਨੂੰ ਰੋਜ਼ ਪਾਣੀ ਪਾਏਂਗੀ।
ਰੋਜ਼ ਇਹਨੂੰ ਹਨਾ ਸਪਰੇਅ ਨਾਲ ਪਾਣੀ ਪਾਉਣਾ, ਜ਼ਿਆਦਾ ਨਹੀਂ, ਓਕੇ?
ਤੇ ਹੁਣ ਮੰਮਾ ਪਾਪਾ ਚੱਲੇ ਆ ਬਾਬਾ ਫਰੀਦ ਤੇ ਮੱਥਾ ਟੇਕਣ।
ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਇਹਨਾਂ
ਅਸੀਂ ਆਏ ਅੱਜ ਬਾਬਾ ਫਰੀਦ ਮੱਥਾ ਟੇਕਣ ਆਏ ਅਸੀਂ ਬਾਬਾ ਫਰੀਦ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ।
ਹੁਣ ਅਸੀਂ ਮੱਥਾ ਟੇਕ ਲਿਆ ਤੇ ਹੁਣ ਅਸੀਂ ਚੱਲੇ ਆ ਘਰੇ। ਘਰੇ ਪਹੁੰਚ ਗਏ ਅਸੀਂ ਹੁਣ ਆਰਾਮਦਾਰੀ ਨਾਲ। ਟ੍ਰੈਫਿਕ ਬਹੁਤ ਜ਼ਿਆਦਾ ਸੀਗਾ, ਮਸਾਂ ਹੀ ਪਹੁੰਚਿਆ ਨਾ ਸਲੋ ਸਲੋ ਕਰਕੇ। ਅਸੀਂ ਹੈ ਕਿ ਹਜੇ ਇਹ ਸ਼ੁਕਰ ਅਸੀਂ ਗੱਡੀ ਤੇ ਨਹੀਂ ਗਏ ਸੀ, ਅਸੀਂ ਗਏ ਐਕਟਿਵਾ ਤੇ ਸੀ।
ਅਸੀਂ ਅੱਜ ਮੱਥਾ ਟੇਕ ਆਏ ਆ।
ਗੱਡੀ ਤੇ ਜਾਂਦੇ ਤਾਂ ਘੰਟਾ ਡੇਢ ਘੰਟਾ ਸਾਨੂੰ ਰਸਤੇ 'ਚ ਹੀ ਲੱਗ ਜਾਣਾ ਸੀਗਾ।
ਬੱਚਿਆਂ ਨੂੰ ਅਸੀਂ ਕਿਹਾ ਉੱਧਰ ਗਾਂਹ ਲੈ ਜਾਂਗੇ, ਇਹਨਾਂ ਨੇ ਝੂਲੇ ਵਗੈਰਾ ਲੈਣੇ, ਅਸੀਂ ਅੱਜ ਮੱਥਾ ਟੇਕ ਕੇ ਆਏ ਸੀਗੇ।
ਹਾਂ, ਝੂਲੇ ਲੈਣੇ, ਸਹੀ ਗੱਲ। ਹਾਂ, ਜਵਾਕਾਂ ਨੂੰ ਲੈ ਕੇ ਜਾਵਾਂਗੇ ਅਸੀਂ ਹੁਣ ਪਰਸੋਂ, ਘੁਮਾ ਕੇ ਲਿਆਵਾਂਗੇ।
ਉਹ ਫਰੈਂਡਸ, ਅਬੂ ਨੂੰ ਆਪਾਂ ਇਹਦੇ ਵਿੱਚ ਸਾਗ ਲਗਾ ਕੇ ਦਿੱਤੇ ਸੀਗੇ ਤੇ ਇਹ ਦੇਖੋ ਦੋ ਤਿੰਨ ਦਿਨਾਂ ਵਿੱਚ ਹੀ ਇਹ ਪੁੰਗਰਨ ਲੱਗ ਗਏ।
ਚੁੰਬੜਨ ਲੱਗੇ।
ਪੁੰਗਰਨ ਪੁੰਗਰਨ ਬੀ ਪੁੰਗਰਨ ਪੁੰਗਰਦੇ ਆ ਨਾ ਬੀ ਜਦੋਂ ਚੱਲਣ ਲੱਗ ਜਾਂਦੇ।
ਮੀਨਸ ਹਾਂ,
ਤੂੰ ਕੀ ਕਹਿੰਦੀ ਹੁੰਦੀ
ਉੱਗਣ ਉੱਗਣ।
ਹੈਂ? ਆਹੋ, ਉੱਗਣੀ ਉਹੀ। ਤੇ ਹੁਣ ਇਹ ਆਪਾਂ ਦੇਣ ਲੱਗੇ ਆ ਅਬੂ ਨੂੰ, ਅਬੂ ਆਪਣੇ ਸਕੂਲ ਲੈ ਕੇ ਜਾਊਗੀ।
ਪਹਿਲਾਂ ਆਪਾਂ ਇਹਦੇ ਟੈਗ ਲਾ ਦਈਏ,
ਤੇ ਇਹਦੇ ਉੱਤੇ ਹੁਣ ਟੈਗ ਲਾਉਣ ਲੱਗੀ ਆ ਰਵੂ ਕਿ ਇਹ
ਕਿਉਂਕਿ ਉਹ ਭੁੱਲ ਸਕਦੀ ਹੈ ਫਰੈਂਡਸ ਕਿ ਕਿਹਦੇ ਬੂਟੇ ਆ।
ਹੂੰ ਤੇ ਇਹਨੇ ਰਵੂ ਨੇ ਹੁਣ ਟੈਗ ਜਿਹਾ ਰੈਡੀ ਕੀਤਾ, ਕਹਿੰਦੀ ਇਹਦੇ ਉੱਤੇ ਲਾ ਦਿੰਦੇ ਆ ਮੰਮਾ ਆਪਾਂ, ਫਿਰ ਪਤਾ ਲੱਗ ਜੂਗਾ ਕਿ ਇਹ ਸਾਗ ਦੇ ਆ। ਵੈਸੇ ਸਾਗ ਇਹਨੂੰ ਯਾਦ ਤਾਂ ਰਹੂਗਾ।
ਕੀ ਪਤਾ ਭੁੱਲ ਜੇ ਸਾਡਾ।
ਤੇਰੀ ਭੈਣ ਭੁਲੱਕੜ ਆ।
ਹਾਂ, ਮੈਂ ਪੂਰਾ ਕਰਾਂ।
ਆ ਲੈ ਫੜ, ਇਹਦੇ ਉੱਤੇ ਟੇਪ ਲਾ ਦੇ ਪੁੱਤ ਸਾਗ। ਤੇ ਰਵੂ ਨੇ ਟੈਗ ਜਿਹਾ ਬਣਾ ਲਿਆ।
ਪਿੱਛੇ ਵੀ ਟੇਪ ਲਾਈ।
ਆ ਦੇ, ਇਹਦੇ ਉੱਤੇ ਲਪੇਟ ਦੇ।
ਤੇ ਵੇਖੋ, Ravu ਨੇ ਲਿਖਤਾ ਇਹਦੇ ਉੱਤੇ ਸਾਗ, ਟੈਗ ਲਾਤਾ।
ਆ ਦੇਖੋ ਫਰੈਂਡਸ। ਹਾਂ, ਟੇਪ ਨਾਲ ਚੰਗੀ ਤਰ੍ਹਾਂ, ਕਿਉਂਕਿ ਗਲੂ ਨਾਲ ਚਿਪਕਣਾ ਸੀ, ਕਿਉਂਕਿ ਇਹ ਪਲਾਸਟਿਕ ਹੈ, ਪਲਾਸਟਿਕ ਪੇਪਰ ਨਾਲ ਨਹੀਂ ਚਿਪਕਦਾ ਫਰੈਂਡ।
ਹੂੰ ਚਲੋ, ਤੇ ਇਹਦੇ ਉੱਤੇ ਹੁਣ Ravu ਕਹਿੰਦੀ ਇੱਕ ਵਾਰੀ ਫਿਰ ਮੈਂ ਸਪਰੇਅ ਕਰਦਾ ਪਾਣੀ ਦੀ।
ਥੋੜਾ ਜਿਹਾ ਪਾਈ, ਮੇਰੇ ਹੱਥ ਤੇ ਕਰੀ ਜਾਂਦੀ ਆ।
ਚਲੋ ਬਸ। ਤੇ ਹੁਣ ਇਹਨੂੰ ਆਪਾਂ ਇੱਕ ਪੋਲੀਥੀਨ ਚ ਪਾ ਦਿੰਦੇ ਆ, ਠੀਕ ਆ?
ਆ ਦੇਖੋ ਪੋਲੀਥੀਨ, ਆਪਾਂ ਇਹਨੂੰ ਉੱਪਰੋਂ ਦੀ ਕਵਰ ਕਰ ਦਈਏ
ਕਰ ਦਿਓ ਨਾ ਫੋਇਲ ਪੇਪਰ ਨਾਲ।
ਫੋਇਲ ਪੇਪਰ ਨਾਲ ਆਉਂਦਾ,
ਉਹ ਆਪਾਂ ਇਸ ਤਰੀਕੇ ਨਾਲ ਫੋਇਲ ਪੇਪਰ ਲਾਤਾ ਇਹਦੇ ਤੇ।
ਕਿਉਂਕਿ ਆਪਾਂ ਜਦੋਂ ਇਹਨੂੰ ਲਿਫਾਫੇ 'ਚ ਪਾਵਾਂਗੇ, ਕੀ ਪਤਾ ਇਹਦੀ ਮਿੱਟੀ ਡਿੱਗ ਜਾਏ।
ਹਾਂ, ਕਿਉਂਕਿ ਆਹ ਕੁੜੀ ਸਾਡੀ ਸਿੱਟ ਵੀ ਸਕਦੀ ਹੈ ਵੈਨ 'ਚ।
ਹਾਂ
ਤੇ ਹੁਣ ਇਹਨੂੰ ਆਪਾਂ ਇੱਕ ਲਿਫਾਫੇ 'ਚ ਪਾ ਦਿੰਦੇ ਹਾਂ।
ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਰੱਖ ਦਿੰਨੇ ਆ
ਇੱਥੇ ਰੱਖ ਕੇ ਕਰ ਲਾ ਬੈੱਡ ਤੇ ਤੇ ਉਧਰ।
ਇੱਥੇ ਰੱਖ। ਐਂਡ ਸਹੀ ਸੀ ਸਾਡਾ ਅੱਜ ਦਾ ਵਲੌਗ, ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇ ਤੇ ਰੱਬ ਲਾਈਕ ਸ਼ੇਅਰ ਕਰਦੇ ਰਹੀਓ। Bye bye.